ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਦੇ, ਤੇ ਉਸੇ ਵੀਡੀਓ ਨੂੰ ਕੰਟੀਨਿਊ ਕਰਦੇ ਵੀਡੀਓ ਦੇ ਸੈਕੰਡ ਪਾਰਟ ਦੇ ਵਿੱਚ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆਂਗੇ ਸ਼ਹੀਦੀ ਸਮਾਰਕ ਵੱਡਾ ਘੱਲੂਘਾਰਾ ਦੇ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਰੋਹਿੜਾ ਸਟੇਸ਼ਨ ਦੇ ਨਾਲ ਬਣੀ ਹੋਈ ਹੈਗੀ। ਇਹ ਯਾਦਗਾਰ ਬਾਦਲ ਸਰਕਾਰ ਦੇ ਵੇਲੇ ਬਣਾਈ ਗਈ ਸੀਗੀ। ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਕਰਵਾਉਣੇ ਆ ਜੀ ਸਮਾਰਕ ਦੇ ਦਰਸ਼ਨ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਉਹਨਾਂ ਸੰਗਤਾਂ ਦੇ ਲਈ ਇੱਕ ਜ਼ਰੂਰੀ ਜਾਣਕਾਰੀ, ਜੋ ਸੰਗਤਾਂ ਕਦੇ ਵੀ ਇਸ ਸਥਾਨ ਦੇ ਉੱਤੇ ਨਹੀਂ ਆਈਆਂ ਤੇ ਅੱਗੇ ਭਵਿੱਖ ਦੇ ਵਿੱਚ ਇਸ ਸਥਾਨ ਦੇ ਉੱਤੇ ਆਉਣ, ਤਾਂ ਉਹਨਾਂ ਦੇ ਕੋਲ ਇੱਕ ਆਇਡੈਂਟੀਟੀ ਪ੍ਰੂਫ ਹੋਣਾ ਜ਼ਰੂਰੀ ਹੈ ਜੀ, ਕਿਉਂਕਿ ਰਜਿਸਟਰ ਦੇ ਵਿੱਚ ਤੁਹਾਡੀ ਐਂਟਰੀ ਹੋ ਕੇ ਤੇ ਤੁਹਾਡਾ ਆਇਡੈਂਟੀਟੀ ਪ੍ਰੂਫ ਚੈੱਕ ਕਰਕੇ ਤੁਹਾਨੂੰ ਅੰਦਰ ਦਾਖਲ ਹੋਣ ਦਿੱਤਾ ਜਾਂਦਾ ਗਾ। ਬਿਨਾਂ ਆਇਡੈਂਟੀਟੀ ਪ੍ਰੂਫ ਤੋਂ ਤੁਸੀਂ ਅੰਦਰ ਦਾਖਲ ਨਹੀਂ ਹੋ ਸਕਦੇ। ਇੱਥੋਂ ਦੀ ਕੋਈ ਐਂਟਰੀ ਫੀਸ ਨਹੀਂ ਹੈਗੀ, ਮਗਰ ਤੁਹਾਡਾ ਪਹਿਚਾਣ ਪੱਤਰ ਜ਼ਰੂਰ ਚੈੱਕ ਹੁੰਦਾ ਜੀ। ਇਹ ਸੀ ਇੱਕ ਜ਼ਰੂਰੀ ਜਾਣਕਾਰੀ। ਹੁਣ ਤੁਹਾਨੂੰ ਕਰਾਉਣੇ ਆ ਜੀ ਇਸ ਸਮਾਰਕ ਦੇ ਦਰਸ਼ਨ ਤੇ ਨਾਲ ਨਾਲ ਇਤਿਹਾਸ ਤੋਂ ਵੀ ਜਾਣੂ ਕਰਵਾਉਣੇ ਆ, ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਪਹਿਲਾਂ ਆਪਾਂ ਤੁਹਾਨੂੰ ਇਸ ਸਮਾਰਕ ਬਾਰੇ ਥੋੜ੍ਹਾ ਦੱਸ ਦਈਏ ਕਿ ਬਾਦਲ ਸਰਕਾਰ ਦੇ ਵੇਲੇ ਇਹ ਸਮਾਰਕ ਬਣਾਈ ਗਈ ਸੀ। ਉਸ ਤੋਂ ਬਾਅਦ ਕੈਪਟਨ ਸਰਕਾਰ ਵੇਲੇ ਕੁਝ ਸਮੇਂ ਲਈ ਇਸ ਸਮਾਰਕ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ, ਮਗਰ ਸੰਗਤਾਂ ਦੇ ਰੋਸ ਤੋਂ ਬਾਅਦ ਇਸ ਨੂੰ ਦੁਬਾਰਾ ਖੋਲ੍ਹਿਆ ਗਿਆ। ਸਮਾਰਕ ਦੇ ਅੰਦਰ ਵੱਖ-ਵੱਖ ਇਮਾਰਤਾਂ ਬਣੀਆਂ ਹੋਈਆਂ ਨੇ, ਆਡੀਟੋਰੀਅਮ ਬਣਿਆ ਹੋਇਆ ਜੀ, ਵਿਆਖਿਆ ਕੇਂਦਰ ਆ, ਪੁਸਤਕਾਲਿਆ। ਉਸ ਤੋਂ ਇਲਾਵਾ ਬੱਚਿਆਂ ਦੇ ਲਈ ਝੂਲੇ ਲੱਗੇ ਹੋਏ ਨੇ, ਪਲੇਗਰਾਊਂਡ ਹੈਗਾ ਤੇ ਇੱਕ ਯਾਦਗਾਰੀ ਮੀਨਾਰ ਬਣਾਈ ਗਈ ਹੈਗੀ, ਜੋ ਕਿ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਹੈਗੀ। ਤੇ ਇਸ ਤੋਂ ਇਲਾਵਾ ਇਸ ਸ਼ਹੀਦੀ ਸਮਾਰਕ ਦੇ ਅੰਦਰ ਵੱਡਾ ਘੱਲੂਘਾਰਾ ਨੂੰ ਦਰਸਾਉਂਦੇ ਹੋਏ ਕੁਝ ਮੂਰਤੀਆਂ ਦੇ ਰੂਪ ਦੇ ਵਿੱਚ ਚਿੱਤਰ ਵੀ ਬਣਾਏ ਗਏ ਨੇ, ਜੋ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਇਹ ਆ ਜਾਂਦਾ ਗੇਟ, ਉੱਪਰ ਲਿਖਿਆ ਆ ਵੱਡਾ ਘੱਲੂਘਾਰਾ। ਤੇ ਇਸ ਗੇਟ ਤੋਂ ਅੰਦਰ ਦਾਖਲ ਹੁੰਦਿਆਂ ਸਭ ਤੋਂ ਪਹਿਲਾਂ ਸਾਹਮਣੇ ਯਾਦਗਾਰੀ ਮੀਨਾਰ ਦੇ ਦਰਸ਼ਨ ਹੁੰਦੇ ਨੇ ਜੀ। ਤੇ ਮੇਰੇ ਸੱਜੇ ਹੱਥ ਆਡੀਟੋਰੀਅਮ ਹੈਗਾ ਤੇ ਖੱਬੇ ਹੱਥ ਵਿਆਖਿਆ ਕੇਂਦਰ ਬਣਿਆ ਹੋਇਆ ਹੈਗਾ। ਗੱਲ ਕਰੀਏ ਜੇ ਇਸ ਘੱਲੂਘਾਰਾ ਦੇ ਇਤਿਹਾਸ ਦੀ, ਤਾਂ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਤੋਂ ਬਾਅਦ ਸਤਾਰਾਂ ਸੌ ਦਸ ਈਸਵੀ ਤੱਕ ਜੋ ਰਾਜਸੀ ਲੜਾਈਆਂ ਹੋਈਆਂ, ਉਦੋਂ ਤੱਕ ਪੱਤਾ ਪੱਤਾ ਜੋ ਸਿੰਘਾਂ ਦਾ ਵੈਰੀ ਹੋ ਚੁੱਕਿਆ ਸੀ।
ਗੁਰੂ ਦੇ ਸਿੱਖ ਗੁਰਬਾਣੀ ਦਾ ਆਸਰਾ ਲੈਂਦੇ ਹੋਏ ਅਥਾਹ ਕਸ਼ਟ ਕੱਟਦੇ ਹੋਏ ਉਦੋਂ ਤੱਕ ਇੰਨੇ ਕੁ ਮਜ਼ਬੂਤ ਹੋ ਗਏ ਸੀ ਕਿ ਉਹ ਮੁਗਲਾਂ ਦਾ ਬਹਾਦਰੀ ਦੇ ਨਾਲ ਸਾਹਮਣਾ ਕਰ ਰਹੇ ਸੀ, ਜਿਸ ਤੋਂ ਅਬਦਾਲੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ ਤੇ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਉਹਨਾਂ ਦੇ ਉੱਤੇ ਹਮਲੇ ਕਰ ਰਿਹਾ ਸੀ। ਅਬਦਾਲੀ ਦੇ ਵੱਲੋਂ ਭਾਰਤ 'ਤੇ ਕੀਤਾ ਗਿਆ ਪੰਜਵਾਂ ਹਮਲਾ, ਜਿਸ ਦੇ ਵਿੱਚ ਉਹ ਪਾਣੀਪਤ ਦੀ ਲੜਾਈ ਜਿੱਤਣ ਤੋਂ ਬਾਅਦ ਉਸ ਸਥਾਨ ਤੋਂ ਬਾਈ ਸੌ ਦੇ ਕਰੀਬ ਕੁਆਰੀਆਂ ਲੜਕੀਆਂ ਨੂੰ ਕੈਦ ਕਰਕੇ ਜਦੋਂ ਉਹਨਾਂ ਨੂੰ ਗਜ਼ਨੀ ਲਿਜਾਣ ਦੀ ਤਿਆਰੀ ਕਰ ਰਿਹਾ ਹੁੰਦਾ ਗਾ, ਤਾਂ ਸਿੱਖ ਉਸ ਦੇ ਉੱਤੇ ਹਮਲਾ ਕਰਕੇ ਉਹਨਾਂ ਲੜਕੀਆਂ ਨੂੰ ਅਬਦਾਲੀ ਦੀ ਕੈਦ ਦੇ ਵਿੱਚੋਂ ਛੁਡਾ ਲੈਂਦੇ ਨੇ ਤੇ ਸਾਰੀਆਂ ਲੜਕੀਆਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਸੁਰੱਖਿਅਤ ਪਹੁੰਚਾਇਆ ਜਾਂਦਾ ਗਾ। ਜਿਸ ਤੋਂ ਬਾਅਦ ਅਬਦਾਲੀ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਗਾ ਤੇ ਸਿੱਖ ਕੌਮ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਬੀੜਾ ਚੁੱਕਦਾ ਗਾ ਤੇ ਢਾਈ ਲੱਖ ਦੇ ਕਰੀਬ ਉਹ ਆਪਣੀ ਮੁਗਲ ਫੌਜ ਲੈ ਕੇ ਮਾਲਵੇ ਦੇ ਇਸ ਖੇਤਰ ਵੱਲ ਵੱਧਦਾ ਗਾ। ਜਦੋਂ ਸਿੰਘਾਂ ਨੂੰ ਇਸ ਦੀ ਸੂਹ ਲੱਗਦੀ ਆ ਤਾਂ ਪਚਵੰਜਾ ਹਜ਼ਾਰ ਦੇ ਕਰੀਬ ਸਿੱਖ ਇਸ ਸਥਾਨ ਦੇ ਉੱਤੇ ਇਕੱਠੇ ਹੁੰਦੇ ਨੇਗੇ, ਜਿਸ ਦੇ ਵਿੱਚ ਜ਼ਿਆਦਾਤਰ ਗਿਣਤੀ ਬਜ਼ੁਰਗਾਂ, ਔਰਤਾਂ ਤੇ ਬੱਚਿਆਂ ਦੀ ਹੁੰਦੀ ਹੈਗੀ ਤੇ ਜੁਝਾਰੂ ਸਿੰਘਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਆ। ਪਚਵੰਜਾ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਕੁੱਪਰਹੀੜਾ ਦੇ ਇਸ ਸਥਾਨ ਦੇ ਉੱਤੇ ਜਮ੍ਹਾਂ ਹੁੰਦੇ ਨੇ। ਤਾਂ ਉਸ ਸਮੇਂ ਗਿਆਰਾਂ ਮਿਸਲਾਂ ਦੇ ਮੁਖੀਆਂ ਦੀ ਅਗਵਾਈ ਕਰ ਰਹੇ ਦਲ ਖਾਲਸਾ ਦੇ ਮੁਖੀ Jassa Singh Ahluwalia ਜੀ ਦੀ ਅਗਵਾਈ ਦੇ ਵਿੱਚ ਸਾਰੀ ਵਿਉਂਤਬੰਦੀ ਕੀਤੀ ਜਾਂਦੀ ਹੈਗੀ ਤੇ ਸਿੱਖ ਪਰਿਵਾਰਾਂ ਦੇ ਵੱਖ-ਵੱਖ ਜਥੇ ਬਣਾ ਕੇ ਉਹਨਾਂ ਨੂੰ ਵੱਖ-ਵੱਖ ਏਰੀਏ ਵੱਲ ਭੇਜਿਆ ਜਾਂਦਾ ਗਾ। ਕੁਝ ਮੈਂਬਰਾਂ ਨੂੰ ਖੁਰਮੇ ਵੱਲ ਕਿਹਾ ਜਾਂਦਾ ਜਾਣ ਨੂੰ ਤੇ ਬਾਕੀ ਬਚੇ ਮੈਂਬਰ ਬਰਨਾਲੇ ਵੱਲ ਭੇਜੇ ਜਾਂਦੇ ਨੇਗੇ ਤੇ ਬਾਕੀ ਬਚੇ ਸਿੰਘ ਇਸ ਸਥਾਨ ਦੇ ਉੱਤੇ ਰੁਕ ਕੇ ਮੁਗਲ ਫੌਜਾਂ ਦਾ ਬਹਾਦਰੀ ਦੇ ਨਾਲ ਮੁਕਾਬਲਾ ਕਰਦੇ ਨੇਗੇ। ਮਗਰ ਜੁਝਾਰੂ ਸਿੰਘਾਂ ਦੀ ਗਿਣਤੀ ਘੱਟ ਹੋਣ ਕਰਕੇ ਇਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਸ਼ਹੀਦ ਹੋ ਜਾਂਦੇ ਨੇਗੇ ਤੇ ਬਾਕੀ ਬਚੇ ਸਿੰਘ ਜੋ ਵੱਖ-ਵੱਖ ਏਰੀਏ ਵੱਲ ਜਾਂਦੇ ਨੇ, ਮੁਗਲ ਫੌਜਾਂ ਉਹਨਾਂ ਦਾ ਪਿੱਛਾ ਕਰਦੀਆਂ ਨੇ ਤੇ ਜੋ ਸਿੱਖ ਪਰਿਵਾਰ ਬਰਨਾਲੇ ਵੱਲ ਜਾ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਇੱਕ ਪਾਣੀ ਦੀ ਢਾਬ 'ਤੇ ਜਦੋਂ ਉਹ ਪਾਣੀ ਪੀਣ ਲਈ ਰੁਕਦੇ ਨੇ ਤਾਂ ਸਿੱਖ ਫੌਜਾਂ ਉਹਨਾਂ 'ਤੇ ਪਿੱਛੋਂ ਹਮਲਾ ਕਰਕੇ ਉੱਥੇ ਬਾਕੀ ਦੇ ਸਿੰਘਾਂ ਨੂੰ ਵੀ ਸ਼ਹੀਦ ਕਰ ਦਿੰਦੇ ਨੇ। ਇਸ ਤਰ੍ਹਾਂ ਪੈਂਤੀ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਇਸ ਸਥਾਨ ਦੇ ਉੱਤੇ ਸ਼ਹੀਦ ਹੋਏ ਤੇ ਬਾਕੀ ਬਚੇ ਵੀਹ ਹਜ਼ਾਰ ਦੇ ਕਰੀਬ ਸਿੰਘ ਬਾਕੀ ਵੱਖ-ਵੱਖ ਸਥਾਨਾਂ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰ ਗਏ।
ਤਾਂ ਇਹ ਸੀ ਜੀ ਇਸ ਸਥਾਨ ਦਾ ਇਤਿਹਾਸ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਸ਼ਹੀਦਗੰਜ ਵੱਡਾ ਘੱਲੂਘਾਰਾ ਦੇ ਤੇ ਉਹ ਸਥਾਨ ਵੀ ਦੇਖਿਆ ਸੀ ਜਿਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਸੀ ਤੇ ਉਹਨਾਂ ਦੇ ਸਰੀਰ ਉਸ ਸਥਾਨ ਤੇ ਦਫਨ ਨੇ। ਜਿਨ੍ਹਾਂ ਸੰਗਤਾਂ ਨੇ ਉਹ ਵੀਡੀਓ ਨਹੀਂ ਦੇਖੀ, ਆਪਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗੇ, ਵੀਡੀਓ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਇਸ ਇਤਿਹਾਸ ਨੂੰ ਚੰਗੀ ਤਰ੍ਹਾਂ ਸਮਝ ਸਕੋ ਜੀ। ਤਾਂ ਇਹ ਸਮਾਰਕ ਦੇ ਅੰਦਰ ਇੱਧਰ ਬਣਿਆ ਹੋਇਆ ਆਡੀਟੋਰੀਅਮ, ਜਿਸ ਦੇ ਵਿੱਚ ਇੱਕ ਵੀਡੀਓ ਫਿਲਮ ਰਾਹੀਂ ਇਤਿਹਾਸ ਦਿਖਾਇਆ ਜਾਂਦਾ ਗਾ। ਕੈਮਰੇ ਦੇ ਉੱਤੇ ਆਪਾਂ ਇਹ ਵੀਡੀਓ ਨਹੀਂ ਦਿਖਾ ਸਕਦੇ ਕਿਉਂਕਿ ਕਾਪੀਰਾਈਟ ਇਸ਼ੂ ਆ ਜਾਂਦਾ ਜੀ। ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਜੀ ਇਸ ਸਮਾਰਕ ਦੇ ਤੇ ਇਸ ਵੱਡਾ ਘੱਲੂਘਾਰਾ ਦਾ ਇਤਿਹਾਸ ਜਾਣਿਆ। ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆਗੇ ਉਸ ਯਾਦਗਾਰੀ ਮੀਨਾਰ ਦੇ, ਜੋ ਇਸ ਸਮਾਰਕ ਦੇ ਅੰਦਰ ਉਹਨਾਂ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਬਣਾਈ ਗਈ ਹੈਗੀ। ਤੁਹਾਨੂੰ ਸਾਹਮਣੇ ਇੱਕ ਇਮਾਰਤ ਨਜ਼ਰ ਆ ਰਹੀ ਹੋਣੀ ਹੈਗੀ, ਜੋ ਕਿ ਇੱਥੋਂ ਦਾ ਵਿਆਖਿਆ ਕੇਂਦਰ ਆ, ਜਿਸ ਦੇ ਵਿੱਚ ਇੱਕ ਲਾਇਬ੍ਰੇਰੀ ਆ ਜੀ, ਜਿਸ ਦੇ ਵਿੱਚ ਇਤਿਹਾਸ ਨਾਲ ਸੰਬੰਧਿਤ ਪੁਸਤਕਾਂ ਰੱਖੀਆਂ ਗਈਆਂ ਨੇ ਤੇ ਚਿੱਤਰ ਪ੍ਰਦਰਸ਼ਨੀ ਰਾਹੀਂ ਇੱਥੋਂ ਦਾ ਇਤਿਹਾਸ ਦਿਖਾਇਆ ਗਿਆ ਗਾ। ਮਗਰ ਉਹ ਇਮਾਰਤ ਅੱਜ ਲੌਕ ਆ ਗਈ, ਤਾਂ ਇਸ ਕਰਕੇ ਆਪਾਂ ਤੁਹਾਨੂੰ ਉੱਧਰੋਂ ਨਹੀਂ ਦਿਖਾ ਸਕਾਂਗੇ। ਤਾਂ ਇਸ ਸਾਈਡ ਤੇ ਬਣੀ ਹੋਈ ਹੈ ਜੀ ਉਹ ਯਾਦਗਾਰੀ ਮੀਨਾਰ, ਸਾਹਮਣੇ ਤੁਸੀਂ ਦਰਸ਼ਨ ਕਰੋ। ਮੀਨਾਰ ਦੇ ਉੱਪਰਲੀ ਸਾਈਡ ਖੰਡਾ ਸਾਹਿਬ ਬਣਾਇਆ ਗਿਆ ਗਾ ਤੇ ਇਹ ਹੈ ਜੀ ਉਹ ਮੀਨਾਰ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਇਓ। ਤਾਂ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।